ਅੱਜ ਸਾਡੇ ਹਾਲਾਤ ਪਤਾ ਕੀ ਬਣੇ ਪਏ ਆ? ਆਹ ਜਿੰਨੀਆਂ ਰੋਡਾਂ ਤੇ ਪੀਰਾਂ ਦੀਆਂ ਜਗ੍ਹਾ ਬਣੀਆਂ ਹੋਈਆਂ ਨਾ, ਇਹ ਸਾਡੇ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਮੂਰਖਤਾਈ ਹੈ। ਕਿਸੇ ਨੇ ਚਾਰ ਇੱਟਾਂ ਬਣਾ ਕੇ ਹਰੀ ਚਾਦਰ ਚੜ੍ਹਾ ਦਿੱਤੀ, ਇੱਕ ਨੇ ਮੱਥਾ ਟੇਕਿਆ, ਜਿਸ ਤਰ੍ਹਾਂ ਇੱਕ ਭੇਡ ਛੱਪੜ ਦੇ ਵਿੱਚ ਛਾਲ ਮਾਰ ਦੇਵੇ ਤੇ ਦੂਜੀ ਮਗਰੇ ਮਾਰ ਦਿੰਦੀ, ਉਹਨੂੰ ਕਹਿਣਾ ਨਹੀਂ ਪੈਂਦਾ। ਇਸੇ ਤਰ੍ਹਾਂ ਆਹ ਜਿਹੜੀਆਂ
ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਨ ਵਾਲੇ ਆ, ਸਮਝਣ ਵਾਲੇ ਨਹੀਂ, ਇਹਨਾਂ ਨੂੰ ਪੀਰਾਂ ਦੀਆਂ ਜਗ੍ਹਾ ਤੋਂ ਬੜੀ ਪ੍ਰੋਬਲਮ ਆ। ਧਿਆਨ ਨਾਲ ਸੁਣਿਓ, ਦਿਮਾਗ 'ਚ ਰੱਖਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਵੀ ਜਗ੍ਹਾ ਦਾ ਵਿਰੋਧ ਨਹੀਂ ਕਰਦੇ। ਕਿਉਂ? ਕਿਉਂਕਿ ਉਹਨੂੰ ਪਤਾ ਆ ਬੰਦੇ ਦੀ, ਹਰ ਇੱਕ ਬੰਦੇ ਦੀ ਮਨ ਦੀ ਅਵਸਥਾ ਆ, ਹਰ ਇੱਕ ਬੰਦੇ ਦੀ ਮਨ ਦੀ ਆਸਥਾ ਆ। ਔਰ ਇਹਨਾਂ ਨੂੰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜਗ੍ਹਾ ਦਾ ਵਿਰੋਧ ਕਰਨ ਵਾਲਿਓ, ਧਿਆਨ ਨਾਲ ਸੁਣਿਓ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਾਹਿਬ ਲਿਖਦੇ ਨੇ ਆਪਣੀ ਬਾਣੀ 'ਚ, "ਭੰਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ।" ਤੇ ਉਹਦੇ ਨਾਲ ਜਿਹੜਾ ਬ੍ਰਾਹਮਣ ਸੀ, ਉਹਨੂੰ ਵੀ ਸਮਝਾਉਂਦੇ ਨੇ ਵੀ ਜੇ ਤੂੰ ਇਹਨਾਂ ਦੇ ਭੰਗ ਖਾਣ ਵਾਲਿਆਂ ਤੇ, ਮੱਛੀ ਖਾਣ ਵਾਲਿਆਂ ਤੇ, ਸ਼ਰਾਬ ਪੀਣ ਵਾਲਿਆਂ ਤੇ ਦੋਸ਼ ਲਾਉਂਦਾ, ਤੇ ਤੇਰੀ ਔਕਾਤ ਕੀ ਆ? ਜਿਹੜੇ ਤੂੰ ਵਰਤ ਰੱਖਦਾ ਨੇਮ ਦੇ ਨਾਲ, ਵਰਤ ਵੀ ਰੱਖਦਾ ਤੂੰ ਨੇਮ ਦੇ ਨਾਲ, ਤੀਰਥਾਂ ਤੇ ਵੀ ਨੇਮ ਦੇ ਨਾਲ ਜਾਂਦਾ, ਵੀ ਉਹ ਕੀ ਆ? ਇਸੇ ਤਰ੍ਹਾਂ ਤੁਸੀਂ ਆ। ਤੁਹਾਡੇ ਨਾਲੋਂ ਜਗ੍ਹਾ ਤੇ ਚਿਰਾਗ ਕਰਨ ਵਾਲਾ ਚੰਗਾ ਆ। ਉਹਨੇ ਆਪਣੀ ਅਵਸਥਾ ਬਣਾਈ ਹੋਈ ਆ, ਪਰ ਅਵਸਥਾ ਬਣਾ ਕੇ ਕਿਰਤ ਕਰਦਾ, ਨਾਮ ਜਪਦਾ ਤੇ ਵੰਡ ਕੇ ਛਕਦਾ, ਕੁਛ ਦਿੰਦਾ ਆ ਸਮਾਜ ਨੂੰ। ਤੇ ਤੁਸੀਂ ਜਗ੍ਹਾ ਤੇ ਨਾ ਚਿਰਾਗ ਕਰਦੇ ਤੁਸੀਂ, ਸੁਣੀ, ਨਾ ਤੁਸੀਂ ਚਿਰਾਗ ਲਾ ਸਕਦੇ ਜਗ੍ਹਾ ਤੇ, ਨਾ ਤੁਸੀਂ ਕਿਸੇ ਜੋਤ ਜਗਾ ਸਕਦੇ ਆ, ਨਾ ਤੁਸੀਂ ਭੰਗ ਪੀ ਸਕਦੇ ਆ, ਨਾ ਤੁਸੀਂ ਮੱਛੀ ਖਾ ਸਕਦੇ ਆ, ਨਾ ਤੁਸੀਂ ਮੀਟ ਖਾ ਸਕਦੇ ਆ ਔਰ ਲੋਕਾਂ ਦੇ ਹੱਕ ਖਾ ਸਕਦੇ ਆ। ਨਹੀਂ ਖਾਂਦੇ? ਆਹ ਜਿਹੜੇ ਹੁਣ ਜਿਹੜਾ ਸਿਸਟਮ ਹੋ ਰਿਹਾ ਆ, ਇਹ ਕੀ ਆ? ਤੁਸੀਂ ਲੋਕਾਂ ਨੂੰ ਭੇਡਾਂ ਕਹਿੰਦੇ ਹੋ। ਆਹ ਜਿਹੜੇ ਹੁਣ ਹੋ ਰਿਹਾ, ਇਹ ਕੀ ਆ? ਇਹ ਜਵਾਬ ਨਹੀਂ ਦਿੱਤੇ ਜਾਣੇ? ਮੈਂ ਫੇਰ ਕਹਿਣਾ, ਤੁਹਾਡੇ ਨਾਲੋਂ ਮਸਤਾਂ ਦੀਆਂ ਜਗ੍ਹਾ ਵਾਲੇ ਚੰਗੇ ਆ। ਗੁਰੂ ਗੋਬਿੰਦ ਸਿੰਘ ਦੇ ਜਿਹੜੇ ਨਿਹੰਗ ਆ, ਬੱਚੇ ਨੇ, ਭੰਗ ਪੀਂਦੇ ਸੀ, ਪਤਾ ਤੁਹਾਨੂੰ? ਫੀਮ ਖਾਂਦੇ ਆ, ਪਤਾ ਹੈ ਨਾ? ਸ਼ਰਾਬ ਪੀਂਦੇ ਆ, ਪਰ ਤੁਹਾਡੇ ਨਾਲੋਂ ਚੰਗੇ ਆ, ਤੁਹਾਡੇ ਨਾਲੋਂ ਚੰਗੇ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਤੁਸੀਂ ਹਰ ਟਾਈਮ ਝੂਠ ਬੋਲਦੇ ਹੋ। ਤੁਹਾਡੇ ਨਾਲੋਂ, ਮੈਂ ਕਹਿੰਦਾ, ਫੇਰ ਕਹਿੰਦਾ, ਕਥਾ ਕਥਾਕਾਰਾਂ ਨਾਲੋਂ, ਕੀਰਤਨ ਕਰਨ ਵਾਲਿਆਂ ਨਾਲੋਂ ਹਜ਼ਾਰਾਂ ਗੁਣਾ ਚੰਗੇ ਨੇ। ਪਰ ਕਮ ਸੇ ਕਮ ਗੁਰੂ ਗੋਬਿੰਦ ਸਿੰਘ ਨੂੰ ਯਾਦ ਤਾਂ ਕਰਦੇ ਹੋ। ਜਿਹੜੇ ਜਗ੍ਹਾ ਤੇ ਬਹਿ ਕੇ ਚਿਰਾਗ ਲਾਉਂਦੇ ਨੇ ਜਾਂ ਜਗ੍ਹਾ ਤੇ ਆਸਥਾ ਰੱਖਦੇ ਨੇ ਜਾਂ ਪੂਜਾ ਕਰਦੇ ਨੇ, ਤੁਹਾਡੇ ਨਾਲੋਂ ਚੰਗੇ ਆ। ਮੈਂ ਫੇਰ ਕਹਿ ਰਿਹਾ, ਸਿਰਫ ਉਹ ਭੰਗ ਹੀ ਪਿਲਾਉਂਦੇ ਨੇ, ਲੋਕਾਂ ਨੂੰ ਬੀੜੀ ਸਿਗਰਟ ਹੀ ਪਿਲਾਉਂਦੇ ਨੇ, ਪਰ ਤੁਹਾਡੇ ਵਾਂਗੂ ਬੇਈਮਾਨੀ ਨਹੀਂ ਸਿਖਾਉਂਦੇ। ਤੁਸੀਂ ਕਥਾ ਦੇ ਵਿੱਚ ਵੀ ਬੇਈਮਾਨੀ ਕਰਦੇ ਹੋ।
ਤੁਸੀਂ ਕਥਾ ਸੁਣਾਉਣ ਲੱਗੇ ਵੀ ਬਾਣੀ ਦੇ ਨਾਲ ਬੇਈਮਾਨੀ ਕਰਦੇ ਹੋ, ਤੁਸੀਂ ਹਰ ਟਾਈਮ ਬੇਈਮਾਨੀ ਕਰਦੇ ਹੋ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਬੰਦ ਕਰ ਦਿਓ। ਜੋ ਤੁਹਾਡੀਆਂ ਕਰਤੂਤਾਂ ਨੇ, ਤੁਹਾਡੀਆਂ ਕਰਤੂਤਾਂ ਦੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਾਗ ਲਾ ਰਹੇ ਹੋ ਤੁਸੀਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਹੋਏ ਅੰਮ੍ਰਿਤ ਤੇ ਦਾਗ ਲਾ ਰਹੇ ਹੋ ਤੁਸੀਂ। ਤੁਹਾਡੀਆਂ ਸਿਰਫ ਕਰਤੂਤਾਂ ਇਹ ਨੇ, ਤਾਂ ਲੋਕਾਂ ਨੂੰ ਨਾ ਸਮਝਾਓ ਕੀ ਹੋਣਾ। ਧੰਨਵਾਦ ਤੁਹਾਡਾ।
ਰੋਡਾਂ ਤੇ ਪੀਰਾਂ ਦੀਆਂ ਜਗ੍ਹਾ ਬਣੀਆਂ ਹੋਈਆਂ ਨਾ, ਇੱਕ ਨੇ ਚਾਦਰ ਚੜ੍ਹਾਈ ਤੇ ਦੂਜੇ ਨੇ ਕਿਹਾ, ਪੀਰ ਬੜਾ ਜਾਰਾ ਈ, ਤੂੰ ਵੀ ਚਾਦਰ ਚੜ੍ਹਾ ਕੇ ਵੇਖ। ਉਹ ਦੂਜੇ ਨੇ, ਤੀਜੇ ਨੇ, ਪਿੰਡ ਦੇ ਵਿੱਚ ਹਰਲ ਹਰਲ ਹੋ ਗਈ ਵੀ ਉਹ ਪੀਰ ਬੜਾ ਜਾਰਾ। ਉੱਥੇ ਫਿਰ ਸੋਨੇ ਦੇ ਛਤਰ ਵੀ ਲੋਕਾਂ ਨੇ ਝੁਲਾ ਦਿੱਤੇ, ਚਾਂਦੀ ਦੇ, ਧਨ ਦੌਲਤ ਇੰਨੀ ਇਕੱਠੀ ਹੋ ਗਈ। ਤੁਸੀਂ ਵੇਖਦੇ ਆ ਰੋਡਾਂ ਤੇ ਜਿਹੜੀਆਂ ਪੀਰਾਂ ਦੀਆਂ ਜਗ੍ਹਾ ਬਣੀਆਂ।